ਡਾਕਖਾਨੇ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਇੱਕ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਜਿਹੜੇ ਪੇਜ 'ਤੇ ਆਪਣੇ ਪਹਿਲੀ ਵਾਰ ਆਏ ਹੋ, ਆਪਣੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰ ਲਿਓ ਇੱਦਾਂ ਦੀ ਵੀਡੀਓ ਦੇਖਣ ਦੇ ਲਈ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਹੋਰ ਇੱਦਾਂ ਦੀ ਵੀਡੀਓ ਬਣਵਾਉਣੀ ਹੈ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਫੋਨ ਨੰਬਰ ਨੋਟ ਕਰ ਲਓ, 9592688488। ਸੋ ਜਿਹੜੀ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਡਿੱਖ, ਜ਼ਿਲਾ ਬਠਿੰਡਾ, ਨੇੜੇ ਢੱਡੇ ਅਤੇ ਇੱਧਰਲੀ ਸਾਈਡ ਕੁੱਤੀਵਾਲ ਖੁਰਦ ਅਤੇ ਕੁੱਤੀਵਾਲ ਕਲਾਂ ਨੇੜੇ ਰਹਿ ਜਾਂਦਾ। ਤੋ ਜਿਹੜੀਆਂ ਤੁਸੀਂ ਸਕਰੀਨ 'ਤੇ ਗਾਵਾਂ ਦੇਖ ਰਹੇ ਹੋ ਦੋ, ਇੱਕ ਤਾਂ ਤੋਕੜ ਗੱਭਣਾ ਚੈੱਕ ਪਾਸ, ਦੂਜੀ ਤਾਜ਼ੀ ਸੂਣ ਵਾਲੀ ਆ, ਬਿਲਕੁਲ ਦਿਨਾਂ ਦੇ ਨੇੜੇ ਤਿਆਰ ਹੈਗਾ। ਅਤੇ ਦੋਨੇ ਗਾਵਾਂ ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ ਵੀਰ ਦਾ। ਅਤੇ ਤੋਕੜ ਗੱਭਣਾ, ਇੱਕ ਗਾਂ ਤੋਕੜ ਗੱਭਣਾ, ਦੂਜੀ ਤਿਆਰ ਆ ਸੂਣ ਨੂੰ। ਤੇ ਦੋਨੇ ਗਾਵਾਂ ਦੀ ਆਪਾਂ ਡਿਟੇਲ ਵੀਰ ਤੋਂ ਲਵਾਂਗੇ। ਪਹਿਲਾਂ ਸਟਾਰਟ ਕਰਾਂਗੇ ਆਪਾਂ ਡੱਬੀ ਤੋਂ। ਸੋ ਤੁਸੀਂ ਦੇਖ ਸਕਦੇ ਹੋ, ਥੋੜ੍ਹੇ ਥੋੜ੍ਹੇ ਸਿੰਗ ਜ਼ਰੂਰ ਨੇ ਵਹਿੜ ਦੇ, ਸੋਹਣੀ ਸੁਨੱਖੀ ਪੂਰੀ ਆ, ਕੱਦ ਕਾਠ ਵੀ ਠੀਕ ਆ, ਪਲੀ ਪੁਲੀ ਵਧੀਆ ਗਾ। ਦੁੱਧ ਦੋਨੇ ਟਾਈਮਾਂ ਦਾ 5 ਕਿੱਲੋ, ਗੱਭਣ 3.5 ਮਹੀਨਿਆਂ ਦੀ, ਚੈੱਕ ਪਾਸ ਆ ਗਈ, ਦੋਨੇ ਟਾਈਮ 5 ਕਿੱਲੋ ਦੁੱਧ ਹੈਗਾ। ਤੋ ਤੁਸੀਂ ਹੋਰ ਦੇਖ ਸਕਦੇ ਹੋ ਕੰਨ ਕੁੰਨ ਵੱਛੀ ਦਾ, ਸਿੰਗ ਜ਼ਰੂਰ ਨੇ, ਹੋਰ ਕਿਸੇ ਪੱਖ ਤੋਂ ਕੋਈ ਘਾਟ ਨਹੀਂ, ਪੂਰੀ ਜ਼ਬਰਦਸਤ ਮਜ਼ਬੂਤ, ਲੱਤਾਂ ਦੀ ਬਣਤਰ ਪੂਰੀ ਮਜ਼ਬੂਤ ਆ। ਹੋਰ ਅੱਡਰ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਰਾਜੀ ਰੂਜੀ ਪੂਰੀ ਹੈਗੀ, ਇਕੱਲੇ ਸਿੰਗ ਸਿੰਗ ਨੇ, ਬਾਕੀ ਹੋਰ ਕਿਸੇ ਪੱਖ ਤੋਂ ਕੋਈ ਘਾਟ ਨਹੀਂ। ਬਾਕੀ ਦੂਜੀ ਵਹਿੜ ਦਿਨਾਂ 'ਤੇ ਤਿਆਰ ਆ ਸੂਣ ਵਾਲੀ, ਉਹਦੀ ਡਿਟੇਲ ਬਾਈ ਤੋਂ ਫੇਰ ਲਵਾਂਗੇ, ਤੋਰਾਂਗੇ ਦੋਨੇ ਇਕੱਠੀਆਂ। ਆਓ ਆਓ ਵੀਰ ਨਾਲ ਕਰਾਉਣੇ ਆ ਗੱਲ, ਡੱਬੀ ਵਹਿੜ ਦੀ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਆਪਾਂ ਡੱਬੀ ਵਹਿੜ ਵਿਕਾਊ ਕਰੀਏ ਜੀ, ਇਹ ਕਿਹੜਾ ਸੂਆ ਸੂ ਜੀ ਹੁਣ?
ਇਹ ਜੀ ਦੂਜਾ ਸੂਆ ਸੂ ਜੀ।
ਦੂਜਾ ਸੂਆ ਸੂਗੀ। ਗੱਭਣ?
ਗੱਭਣ 3.5 ਮਹੀਨਿਆਂ ਦੀ ਆ ਜੀ।
ਗੱਭਣ 3.5 ਮਹੀਨਿਆਂ ਦੀ, ਚੈੱਕ ਪਾਸ ਆ, 5 ਕਿੱਲੋ ਦੁੱਧ ਆ ਦੋਨੇ ਟਾਈਮਾਂ ਦਾ। ਸੋ ਇਹ ਕੋਈ ਵੀ ਵੀਰ ਆਪਾਂ ਆਪਦਾ ਡਾਕਟਰ ਵੀਰ ਲਿਆ ਕੇ ਤਸੱਲੀ ਕਰਾ ਸਕਦਾ ਜੀ?
ਹਾਂ, ਕਰਾ ਸਕਦਾ ਜੀ।
ਤਸੱਲੀ ਕਰਾ। ਅਤੇ ਇਹਦਾ ਰੇਟ ਕੀ ਹੈ ਜੀ ਡੱਬੀ ਵਹਿੜ ਦਾ ਜੀ?
ਇਹਦਾ ਜੀ ਰੇਟ 40,000 ਮੁੱਲ ਰੱਖਿਆ ਹੋਇਆ ਹੈ। ਉਹਦੇ ਵਿੱਚ ਉਹਦਾ ਮੂੰਹ ਮਿੱਠਾ ਵਿੱਚ ਹੋਰ ਵੀ ਕਰ ਸਕਦੇ ਹਾਂ।
ਅਤੇ ਆਪਣਾ ਵੀ ਲੈਣ ਦੇਣ ਕਿੱਥੋਂ ਕੁ ਤੱਕ ਹੋ ਜਾਊਗਾ ਜੀ? ਹਾਂ, ਵੀ ਆਏ ਵਿਅਕਤੀ ਦਾ ਮਾਣ ਤਾਣ ਜ਼ਰੂਰ ਹੋਊਗਾ।
ਹਾਂਜੀ ਹਾਂ।
ਅਤੇ ਜਿਹੜੀ ਦੂਜੀ ਵਹਿੜ ਹੈਗੀ ਉਹ?
ਉਸ ਦਾ 65,000 ਰੁਪਈਏ ਜੀ।
ਉਹਦਾ 65,000 ਆ। ਕਹਿ ਕੁ ਦਿਨ ਬਾਕੀ ਉਹਦੇ ਸੂਣ ਦੇ ਜੀ?
ਇਹਦੇ ਦਿਨ ਘੱਟ ਤੋਂ ਘੱਟ ਬਸ 15 ਜਾਂ 20 ਦਿਨ।
ਉਹਦੇ 15 ਕੁ ਦਿਨ ਬਾਕੀ ਨੇ, 65,000 ਮੁੱਲ ਆ, ਆਏ ਵਿਅਕਤੀ ਦਾ ਮਾਣ ਤਾਣ ਜ਼ਰੂਰ ਕੀਤਾ ਜਾਊ।
ਹਾਂ ਹਾਂ, ਕਰਿਆ।
ਉਹ ਤੀਜੇ ਸੂਏ ਸੂਣੀ ਹੈ ਜੀ ਹੁਣ?
ਉਹ ਤੀਜੇ ਸੂਏ।
ਉਹ ਤੀਜੇ ਸੂਣੀ ਹੈ। ਅਤੇ ਉਹਦਾ ਪਿਛਲੇ ਸੂਏ ਦਾ ਦੁੱਧ ਕਿੰਨਾ ਕੁ ਸੀਗਾ ਜੀ?
ਦੁੱਧ 12 ਲੀਟਰ ਜੀ।
ਦੁੱਧ 12 ਕਿੱਲੋ। ਸੋ ਵੀਰ ਨੇ ਦੋਨੇ ਗਾਵਾਂ ਦੀ ਡਿਟੇਲ ਦੇ ਦਿੱਤੀ ਹੈ ਜੀ। ਇੱਕ ਵਹਿੜ ਥੱਲੇ 3.5 ਮਹੀਨੇ ਦੀ ਗੱਭਣ, 5 ਕਿੱਲੋ ਦੁੱਧ, ਦੂਜੀ ਵਹਿੜ ਦੇ 10 ਕੁ ਦਿਨ ਬਾਕੀ ਨੇ, 10-15। ਅਤੇ ਇੱਕ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
97791 ਜੀ।
97791 75611।
75611।
ਸੋ ਵੀਰ ਦਾ ਫੋਨ ਨੰਬਰ ਹੈ 97791 75611।
ਦੋ ਨਾਮ ਲਿਖ ਲਓ ਜੀ।
ਨਾਮ ਗੋਰਾ ਸਿੰਘ, ਪੰਚਾਇਤ ਮੈਂਬਰ ਨੇ ਮੌਜੂਦਾ ਹੁਣ, ਇੱਕ ਪਿੰਡ 'ਚੋਂ ਕਿਤੇ ਵੀ ਪੁੱਛ ਸਕਦੇ ਹੋ ਤੁਸੀਂ, ਗੋਰਾ ਸਿੰਘ ਮੈਂਬਰ, ਇਹ ਦਾਣਾ ਮੰਡੀ ਕੋਲ ਘਰ ਹੈਗਾ।
ਦਾਣਾ ਮੰਡੀ ਕੋਲ।
ਅਤੇ ਬਾਈ ਦਾ ਫੋਨ ਨੰਬਰ ਤੁਹਾਨੂੰ ਦੇ ਤਾ, ਇਹਦੇ ਕੰਟੈਕਟ ਕਰ ਲਿਓ, ਬਾਈ ਨਾਲ ਕਰ ਲਿਓ ਗੱਲ। ਆਓ ਤੁਹਾਨੂੰ ਅੱਗੇ ਤੋਰ ਕੇ ਦਿਖਾਉਣਾ ਆ। ਡੱਬੀ ਵੈੜ ਤੋਰ ਦਿਓ ਪਹਿਲਾਂ ਜੀ। ਸੋ ਤੁਸੀਂ ਤੁਰਦੀ ਤੋਂ ਜੱਜਮੈਂਟ ਕਰਿਓ ਜੇ। ਜ਼ਬਰਦਸਤ ਪੂਰੀ ਹੈਗੀ, ਰਾਜੀ ਵੀ ਪੂਰੀ ਆ। 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ, 5 ਕਿਲੋ ਦੁੱਧ ਦੋਨੇ ਟਾਈਮ। ਕੋਈ ਵੀ ਵੀਰ ਆਪਦਾ ਡਾਕਟਰ ਵੀਰ ਲਿਆ ਕੇ ਤਸੱਲੀ ਕਰਾ ਕੇ, ਚੈੱਕ ਕਰਕੇ, ਚੈੱਕ ਕਰਾ ਕੇ ਖਰੀਦ ਸਕਦਾ। ਲੰਮੀ ਤੋਰ ਦਿਓ ਉੱਧਰ ਨੂੰ ਜੀ। ਸੋ ਤੁਸੀਂ ਤੁਰਦੀ ਤੋਂ ਚੈੱਕ ਕਰਿਓ ਜੀ। ਹਾਈਟ ਲੈਂਥ ਪੂਰੀ ਹੈਗੀ, ਅਡਰ ਕੁਆਲਿਟੀ ਦੇਖ ਸਕਦੇ ਹੋ। 5 ਕਿਲੋ ਦੁੱਧ ਆ, 3.5 ਮਹੀਨਿਆਂ ਦੀ ਗੱਭਣ ਹੈਗੀ। ਮੋੜ ਲਿਆ ਜੀ। ਬੈੜ ਤੁਰਦੀ ਤੋਂ ਦੇਖ ਸਕਦੇ ਹੋ, ਮਜ਼ਬੂਤ ਪੂਰੀ ਹੈਗੀ, ਪੂਰੀ ਰਾਜੀ ਪਲੀ ਸਮੀ ਹੋਈ ਆ, ਕੋਈ ਲਿੱਸੀ ਲਾਮੀ ਨਹੀਂ ਕਿਸੇ ਪਾਸਿਓਂ। ਹੋਰ ਤੁਸੀਂ ਦੇਖ ਸਕਦੇ ਹੋ, ਬਾਕੀ ਆਪਦੀ ਜੱਜਮੈਂਟ ਕਰ ਲਿਓ ਜੀ। ਹੋਰ ਤੁਸੀਂ ਉੱਤੋਂ ਹਾਈਟ ਲੈਂਥ ਦੇਖ ਸਕਦੇ ਹੋ, ਬਾਕੀ ਅਡਰ ਕੁਆਲਿਟੀ ਚੈੱਕ ਕਰ ਲਓ, ਥਣਾਂ ਦਾ ਗੈਪ ਦੇਖ ਸਕਦੇ ਹੋ, ਚਾਰੇ ਥਣ ਪੂਰੇ ਨਿਖੜਵੇਂ ਤੇ ਗੈਪ 'ਚ ਲੱਗੇ ਹੋਏ ਆ। ਇਹ ਤਾਂ ਸੀਗੀ ਡੱਬੀ ਵੈੜ ਤੋਕੜ ਗੱਭਣ। ਹੁਣ ਦੂਜੀ ਵੈੜ ਦੀ ਡਿਟੇਲ ਦੇ ਕੇ, ਡਿਟੇਲ ਵੀਰ ਨੇ ਦੇ ਹੀ ਦਿੱਤੀ ਆ, ਅੱਗੇ ਤੁਹਾਨੂੰ ਤੋਰ ਕੇ ਦਿਖਾਵਾਂਗੇ। ਇਹ ਵੀ ਤੋਰ ਦਿਓ ਜੀ। ਬਾਕੀ ਥਣਾਂ ਦਾ ਗੈਪ, ਥਣਾਂ ਦੀ ਜੱਜਮੈਂਟ ਆਪਾਂ ਨੇੜੇ ਤੋਂ ਕਰਾਵਾਂਗੇ, ਤੁਹਾਨੂੰ ਤੋਰ ਕੇ ਦਿਖਾਉਣੇ ਆ ਕੇਰਾਂ। ਉਸ ਤੋਂ ਬਾਅਦ ਹੋਰ ਵੀਰ ਤੋਂ ਡਿਟੇਲ ਲੈ ਕੇ ਦੇਵਾਂਗੇ। ਤੁਰਦੀ ਤੋਂ ਚੈੱਕ ਕਰਿਓ ਜੀ ਵੈੜ, ਲੰਮੀ ਬਹੁਤ ਹੈਗੀ, ਹਾਈਟ ਲੈਂਥ ਵਾਧੂ ਹੈਗੀ ਅਤੇ ਅਡਰ ਕੁਆਲਿਟੀ ਦੇਖ ਲਓ। 10-12 ਦਿਨਾਂ ਦੀ ਕੱਚੀ ਹੈਗੀ, ਪੂਰਾ ਵੱਡਾ ਜ਼ਬਰਦਸਤ ਹਵਾਨਾ ਲੈ ਕੇ ਸੂਣਾ ਇਹਨੇ। ਥਣਾਂ ਦਾ ਗੈਪ ਦੇਖ ਸਕਦੇ ਹੋ ਤੁਸੀਂ ਇੱਥੋਂ ਚੱਲਦੀ ਤੋਂ, ਪੂਰੀਆਂ ਢਿੱਲਾਂ ਪਈਆਂ ਲੇਵੇ ਦੇ ਵਿੱਚ, ਹਜੇ ਕੋਈ 10-15 ਦਿਨ ਲੈ ਜੂਗੀ। ਇਹਦਾ ਵੀਰ ਨੇ ਮੁੱਲ 65,000 ਕਰਿਆ। ਇਹ ਤੀਜਾ ਸੂਆ ਸੂਣੀ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਕਰਿਓ, ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਜੇ ਕਿਸੇ ਵੀ ਵੀਰ ਭਰਾ ਨੂੰ ਵੈੜ ਫਿੱਟ ਆਉਂਦੀ ਆ, ਤੁਰਦੀ ਤੋਂ ਚੈੱਕ ਕਰਿਓ ਇੱਥੋਂ ਵੈੜ। ਵੈੜ ਬਹੁਤ ਹੀ ਵਧੀਆ ਲੇਵਾ ਲੈ ਕੇ ਸੂਣਾ ਵੈੜ ਨੇ। ਚਾਰੇ ਥਣ ਪੂਰੇ ਨਿਖੜਵੇਂ ਤੇ ਗੈਪ 'ਚ ਲੱਗੇ ਹੋਏ ਆ। ਥਣਾਂ ਦੀ ਜੱਜਮੈਂਟ ਤੁਹਾਨੂੰ ਹੋਰ ਵੀ ਨੇੜੇ ਤੋਂ ਕਰਾਵਾਂਗੇ, ਬਾਈ ਨੂੰ ਬੰਨ੍ਹ ਦਿੰਦੇ ਹੋ। ਬਿਲਕੁਲ ਸਾਂਸ ਪੂਰੀਆਂ ਢਿੱਲਾਂ ਪਈਆਂ ਥਣਾਂ ਦੇ ਵਿੱਚ, ਲੇਵੇ ਦੇ ਵਿੱਚ।
ਬਹੁਤ ਠੰਡੀ ਵੈੜ ਹੈ ਜੀ।
ਬਹੁਤ ਠੰਡੀ ਵੈੜ ਆ ਬਾਈ ਦੇ ਕਹਿਣ ਮੁਤਾਬਕ। ਚਾਰੇ ਥਣਾਂ ਦਾ ਨਿਖੜ, ਚਾਰੇ ਥਣ ਪੂਰੇ ਨਿਖੜਵੇਂ ਤੇ ਗੈਪ 'ਚ ਲੱਗੇ ਹੋਏ ਆ, ਕੋਈ ਖੋਟ ਛਾਂਗ ਨਹੀਂ ਥਣਾਂ ਵਿੱਚ, ਚਾਰੇ ਥਣ ਕੱਲੇ ਕੱਲੇ ਥਣ। ਸੋ ਉੱਭਰੀਆਂ ਹੋਈਆਂ ਵੇਨਜ਼ ਦੇਖ ਸਕਦੇ ਹੋ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਪੂਰੀ ਲੰਮੀ ਲੰਜੀ ਆ, ਕੋਈ ਲਿੱਸੀ ਲਾਮੀ ਨਹੀਂ ਕਿਸੇ ਪਾਸਿਓਂ, ਪੂਰੇ ਵਧੀਆ ਦੁੱਧ ਦੇਣ ਦੀ ਉਮੀਦ ਹੈ। ਤੋਂ ਬਾਕੀ ਆ ਦੁੱਧ ਸੇਵਾ ਦਾ ਹੁੰਦਾ। ਹੋਰ ਡਿਟੇਲ ਵੀਰ ਤੋਂ ਲਵਾਂਗੇ। ਬਾਕੀ ਜੇ ਕੋਈ ਹੋਰ ਵੀਰ ਕਿਸੇ ਨੂੰ ਡਿਟੇਲ ਚਾਹੀਦੀ ਆ ਤਾਂ ਉਹ ਵੀਰ ਦਾ ਫੋਨ ਨੰਬਰ ਤੁਹਾਨੂੰ ਦਿੱਤਾ ਵੀਡੀਓ ਦੇ ਵਿੱਚ, ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਆਪਦੀ ਤਸੱਲੀ ਕਰਕੇ ਪਸੰਦ ਕਰਕੇ ਫੇਰ ਖਰੀਦ ਸਕਦੇ ਹੋ। ਆਪਣਾ ਕੰਮ ਸਿਰਫ ਵੀਡੀਓ ਬਣਾਉਣ ਦਾ, ਬਾਈ ਦਾ ਨੰਬਰ ਦਿੱਤਾ ਹੋਇਆ ਵਿੱਚ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਫੋਨ ਖਰੀਦ ਸਕਦੇ ਹੋ। ਸੋ ਹੋਰ ਇੱਦਾਂ ਦੀ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਅਤੇ ਹੋਰ ਜੇ ਕਿਸੇ ਹੋਰ ਵੀ ਕਿਸੇ ਨੇ ਇੱਦਾਂ ਦੀ ਵੀਡੀਓ ਬਣਵਾਉਣੀ ਆ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ, 9592688488। ਸੋ ਧੰਨਵਾਦ ਜੀ।